ਬਾਜਵਾ ਸਾਹਿਬ, ਅੱਜ ਰਾਹੁਲ ਗਾਂਧੀ ਹੜ੍ਹ ਪੀੜਤਾਂ ਦਾ ਇੱਥੇ ਸਾਰ ਲੈਣ ਲਈ ਪਹੁੰਚੇ, ਕੀ ਕਹਿੰਦੇ ਜੀ?
ਦੇਖੋ, ਅਸੀਂ welcome ਕਰਨੇ ਆ ਪੰਜਾਬ ਦੇ ਲੋਕਾਂ ਨੂੰ ਤੇ ਪੰਜਾਬ ਨੂੰ ਬਹੁਤ ਵੱਡੀ ਇੱਕ ਲੋੜ ਹੈ। ਅੱਜ ਬਦਕਿਸਮਤੀ ਇਹ ਹੋ ਗਈ ਹੈ ਕਿ ਅਸੀਂ ਸੈਂਟਰ ਤੇ ਸੂਬੇ ਦੀ ਜਿਹੜੀ ਈਗੋ ਦੀ ਲੜਾਈ ਹੈ ਲੀਡਰਾਂ ਦੀ, ਉਹਦੇ ਵਿੱਚ ਹੀ ਫਸ ਕੇ ਰਹਿ ਗਏ ਹਾਂ। ਪ੍ਰਾਈਮ ਮਿਨਿਸਟਰ ਸਾਹਿਬ ਕਹਿ ਗਏ ਨੇ ਕਿ ਬਾਰਾਂ ਹਜ਼ਾਰ ਕਰੋੜ ਰੁਪਈਆ ਜਿਹੜਾ ਨੈਸ਼ਨਲ ਰਿਲੀਫ ਫੰਡ ਦਾ ਉਹ ਪੰਜਾਬ ਕੋ ਪਿਆ ਤੇ ਸੋਲਾਂ ਸੌ ਮੈਂ ਹੋਰ ਦੇਣ ਲੱਗਾ, ਤੇ ਵੇਖ ਅਸੀਂ ਇਹ ਰਹੇ ਆ ਤੇ ਪੰਜਾਬ ਵਾਲੇ ਕਹਿੰਦੇ ਸਾਡੇ ਕੋਲ ਪੈਸਾ ਕੋਈ ਨਹੀਂ।
की फसल बर्बाद हो गई, जिनके घर खराब हो गए, घर उजड़ गए, उनके साथ खड़े होने के लिए हमदर्दी के साथ आए, हम उनका स्वागत करते हैं।
ਬੀਜੇਪੀ ਇਸ ਨੂੰ ਡਰਾਮਾ ਦੱਸ ਰਹੀ ਹੈ, ਬੀਜੇਪੀ ਕਹਿ ਰਹੀ ਹੈ ਕਿ ਡਰਾਮਾ ਕਰ
ਡਰਾਮਾ ਤਾਂ ਪ੍ਰਧਾਨ ਮੰਤਰੀ ਕਰ ਗਿਆ, ਸਾਨੂੰ ਸੋਲਾਂ ਸੌ ਕਰੋੜ ਰੁਪਇਆ ਦੇ ਗਿਆ। ਜਦੋਂ ਮੈਂ ਮੁੱਖ ਮੰਤਰੀ ਸੀ ਤਾਂ ਦੋ ਜ਼ਿਲ੍ਹਿਆਂ ਦੇ ਵਿੱਚ ਫਸਲ ਖਰਾਬ ਹੋਈ ਸੀ, ਕੱਲੀ ਫਸਲ, ਉਹ ਵੀ ਕੱਲਾ ਨਰਮਾ, ਸੱਤ ਸੌ ਕਰੋੜ, ਸੱਤ ਸੌ ਸੋਲਾਂ ਕਰੋੜ ਰੁਪਇਆ ਲੱਗਿਆ ਸੀ ਤੇ ਸੋਲਾਂ ਸੌ ਕਰੋੜ ਰੁਪਇਆ ਸਾਰੇ ਪੰਜਾਬ 'ਚ ਕੀ ਕਰ ਲੇਗਾ?
ਕੀ ਗੱਲਬਾਤ ਹੋਈ ਰਾਹੁਲ ਗਾਂਧੀ ਦੀ ਜੋ ਪੀੜਤ ਕਿਸਾਨਾਂ ਦਾ ਹਾਲ ਚਾਲ?
ਉਹਨਾਂ ਨੇ ਲੋਕਾਂ ਦੀਆਂ ਸਮੱਸਿਆਵਾਂ ਸੁਣ ਰਹੇ ਹੈ ਤੇ ਅ, ਮੈਂ ਧੰਨਵਾਦੀ ਹਾਂ ਕਿ ਉਹ ਪੰਜਾਬ ਦਾ ਦੌਰਾ ਕਰਨ ਆਏ ਤੇ ਉਹ ਲੋਕਾਂ ਦੇ ਨਾਲ ਖੜੇ ਆ ਕੇ ਸਾਡੇ।